ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਲਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਦੇ। faridkot ਦੇ ਵਿੱਚ ਕੋਟਕਪੂਰਾ ਰੋਡ ਤੇ ਸੋਢੀ ਡੈਂਟਲ ਕਲੀਨਿਕ ਦੇ ਸਾਹਮਣੇ ਦੋ ਗਰੁੱਪ ਹੁਣੇ-ਹੁਣੇ ਭਿੜੇ ਆ। ਕਾਰ ਭੰਨੀ ਗਈ ਆ ਇੱਕ, ਗੋਲੀਆਂ ਚੱਲੀਆਂ, ਤਿੰਨ ਦੇ ਕਰੀਬ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਆ। ਗੋਲੀਆਂ ਸਿੱਧੀਆਂ ਚੱਲੀਆਂ ਔਰ ਇੱਕ ਕਾਰ ਆ ਜਿਹੜੀ ਇੱਥੇ ਸਾਹਮਣੇ ਦਿਖ ਰਹੀ ਹੈ, ਭੰਨੀ ਹੋਈ ਆ। ਇਸ ਤੋਂ ਇਲਾਵਾ ਦੋ ਕਾਰਾਂ ਬੈਂਕ ਆਫ ਬੜੌਦਾ ਉਹਦੇ ਅੱਗੇ ਖੜੀਆਂ। ਇੱਕ ਦੇ ਸ਼ੀਸ਼ੇ ਦੇ ਵਿੱਚ ਗੋਲੀ ਵੱਜੀ ਆ ਤੇ ਦੂਜੇ ਪਾਸੇ ਦੀ ਨਿਕਲ ਕੇ ਦੂਜੀ ਕਾਰ ਦਾ ਸ਼ੀਸ਼ਾ ਵੀ ਭੰਨਿਆ ਹੋਇਆ। ਕਾਫੀ ਜ਼ਬਰਦਸਤ ਲੜਾਈ ਹੋਈ ਦੱਸੀ ਜਾ ਰਹੀ ਹੈ। ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ ਵੀ ਸੀਨ, ਕਾਰ ਕਿਸ ਤਰ੍ਹਾਂ ਭੰਨੀ ਹੋਈ ਆ, ਕਿਸ ਤਰ੍ਹਾਂ ਜਿਹੜੀ ਦੂਜੇ ਪਾਸੇ ਗੋਲੀ ਚੱਲੀ ਆ। ਦੋ ਗਰੁੱਪ ਭਿੜਿਆ, ਇੱਕ ਸੰਗਮ ਹੋਟਲ ਵਾਲੇ ਪਾਸੇ ਕੁਝ ਲੋਕ ਸੀਗੇ ਤੇ ਦੂਜੇ ਜਿਹੜੇ ਸੀ ਉਹ ਇਧਰੋਂ ਤੇ ਕਾਰ ਜਿਹੜੀ ਉਹਦੇ ਵਿੱਚ ਬੈਠੇ ਸੀਗੇ। ਤੁਹਾਨੂੰ ਨੇੜੇ ਚੱਲ ਕੇ ਦਿਖਾਉਣ ਦੀ ਕੁਝ ਕੋਸ਼ਿਸ਼ ਕਰਦੇ ਆ। ਤੇ ਕਾਰ ਪੁਲਿਸ ਪਹੁੰਚੀ ਹੋਈ ਆ ਮੌਕੇ ਤੇ, ਡੀਐਸਪੀ faridkot ਪਹੁੰਚੇ ਹੋਏ ਆ, ਸਾਰੀ ਪੁਲਿਸ ਟੀਮ ਪਹੁੰਚੀ ਹੋਈ ਆ, ਜਾਂਚ ਕਰ ਰਹੀ ਆ। ਇਹ ਉਹ ਗੱਡੀ ਆ।
ਅਲੀ ਸਾਹਿਬ,
ਕੀ ਹਾਲ ਹੈ ਜੀ? ਠੀਕ ਠਾਕ ਹੋ?
ਹਾਂ
ਕੀ ਹਾਲ ਹੈ ਜੀ? ਦੂਸਰੀ ਗੱਡੀ ਤੁਹਾਨੂੰ ਦਿਖਾਉਣੇ ਆ ਜਿਹਦੇ ਵਿੱਚ ਉਹ ਖੜੀਆਂ ਦੋ ਗੱਡੀਆਂ, ਗੋਲੀ ਵੱਜੀ ਆ ਤੇ ਉਹਦੇ ਦੂਜੇ ਪਾਸੇ ਦੀ ਜਿਹੜੀ ਹੈਗੀ ਆ ਉਹ ਨਿਕਲੀ ਆ ਗੋਲੀ। ਇਹ ਗੱਡੀ ਖੜੀ ਹੈ ਇੱਥੇ, ਆਪ ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਗੋਲੀ ਵੱਜੀ ਆ ਤੇ ਇਹਦੇ ਵਿੱਚ ਦੀ ਕ੍ਰਾਸ ਕਰਕੇ ਨਾ ਦੂਜੇ ਪਾਸੇ ਜਿਹੜੀ ਹੈਗੀ ਆ ਸ਼ੀਸ਼ਾ ਭੰਨ ਕੇ ਦੂਜੀ ਗੱਡੀ ਦਾ ਵੀ ਸ਼ੀਸ਼ਾ ਇਹਨੇ ਤੋੜਿਆ। ਇੱਧਰ ਦੀ ਇਹ ਨਿਕਲੀ ਆ ਗੋਲੀ ਤੇ ਇੱਧਰੋਂ ਇਸ ਗੱਡੀ ਦਾ ਵੀ ਸ਼ੀਸ਼ਾ ਭੰਨਿਆ, ਸਾਹਮਣੇ ਖੜੀ ਆ। ਤੇ ਬੈਂਕ ਆਫ ਬੜੌਦਾ ਦੇ ਸਾਹਮਣੇ ਖੜੀਆਂ ਸੀ ਗੱਡੀਆਂ, ਪੁਲਿਸ ਟੀਮਾਂ ਪਹੁੰਚੀਆਂ ਹੋਈਆਂ। ਲੜਾਈ ਕਾਫੀ ਜ਼ਬਰਦਸਤ ਹੋਈ ਆ, ਲਗਭਗ 5 ਤੋਂ 7 ਮਿੰਟ ਕਰੀਬ ਦੇ ਕਹਿੰਦੇ ਆ ਕਿ ਲੜਾਈ ਹੋਈ ਗਈ ਆ। ਆਹਮੋ ਸਾਹਮਣੇ ਫਾਇਰ ਵੀ ਹੋਏ ਆ।
ਪੁਲਿਸ ਵੱਲੋਂ ਅਸੀਂ ਮੌਕੇ ਤੇ ਪਹੁੰਚਿਆ ਤੇ ਜਿਹੜੇ ਇਹਨਾਂ ਦੇ ਵਿੱਚ ਦੋਨਾਂ ਪਾਰਟੀਆਂ ਦੇ ਹਥਿਆਰ ਵਰਤੇ ਗਏ, ਜਿਨ੍ਹਾਂ ਵੱਲੋਂ ਵਰਤੇ ਗਏ ਨੇ, ਉਹਨਾਂ ਜਲਦੀ ਜਲਦੀ ਗ੍ਰਿਫਤਾਰ ਕਰਦੇ। ਅਜੇ ਸਾਨੂੰ ਕੋਈ ਇਸ ਵੱਲੋਂ ਕੋਈ ਸਟੇਟਮੈਂਟ ਨਹੀਂ ਹੈ, ਪਰ ਜੋ
ਸਰ, ਕਿਸੇ ਗੈਂਗ ਨਾਲ ਰਿਲੇਟਡ ਹੋ ਸਕਦੇ ਜਾਂ ਕੋਈ ਪਰਸਨਲ ਵੈਸੇ ਪਰਸਨਲ?
ਨਹੀਂ, ਇਹਦੀ ਗੈਂਗ ਨਾਲ ਨਹੀਂ ਗਾ, ਇਹਨਾਂ ਦੀ ਆਪਸੀ ਕੋਈ ਪਰਸਨਲ ਰੰਜਿਸ਼ ਚੱਲ ਰਹੀ ਹੈ। ਕਿਤੇ ਆ?
ਬੈਂਕ ਦੇ ਬਾਹਰ ਗੱਡੀ ਖੜੀ ਹੈ, ਉਹ ਅਸੀਂ ਕਰਕੇ ਬੈਂਕ ਦੇ ਬਾਹਰ
ਇੱਕ ਵੱਜ ਕੇ ਗਾਂਹ ਦੀ ਗਾਂਹ
ਜਿਹੜੀ ਗੱਲ ਹੋਈ ਹੈ, ਉਹ ਜਿਹੜੀ ਦੱਸੀ ਉਹਨਾਂ ਨੇ, ਜੋ ਡਿਪਟੀ ਸਾਹਿਬ ਨੇ ਦੱਸੀ।
ਸਰ, ਜਿਸ ਤਰ੍ਹਾਂ ਕਿ ਪੁਲਿਸ ਨੇ ਹੁਣ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜੇ ਦੋ ਗਰੁੱਪ ਸੀ ਇੱਥੇ, ਉਹਨਾਂ ਦੀ ਪੁਰਾਣੀ ਕੋਈ ਰਾਈਵਲ ਸੀ ਕਿ ਪੁਰਾਣੀ ਰੰਜਿਸ਼ ਸੀ, ਜਿਸ ਦੇ ਚੱਲਦੇ ਜਿਹੜਾ ਇੱਕ ਵਿਅਕਤੀ।